ਸਤਿ ਆਲਿਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਹਰ ਸਿਮਰਤ ਕੌਰ ਨੇ ਇਹ ਗੱਲ ਠਾਨ ਲਈ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਹੁਣ ਬਾਹਰ ਲਿਆ ਕੇ ਰਹਿਣਾ ਹੈਗਾ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਵਾਸਤੇ ਹੁਣ ਕਿਹੜਾ ਨਵਾਂ ਪਲਾਨ ਬਣਾਇਆ ਜਾ ਰਿਹਾ ਹੈ ਸੀਐਮ ਭਗਵੰਤ ਮਾਨ ਦੇ ਖਿਲਾਫ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਨਾਲੇ ਨਾਲ ਪੰਜਾਬੀ ਸਿੰਗਰ ਮਨਕੀਰਤ ਔਲਖ ਦੀ ਹਕੀਕਤ ਦੇ ਬਾਰੇ ਵੀ ਜਾਣਾਂਗੇ ਜਿਹੜੀ ਖੁੱਲ ਕੇ ਸਭ ਦੇ ਸਾਹਮਣੇ ਆਈ ਹੈ ਕਿਉਂਕਿ ਪੰਜਾਬ ਦੇ ਲੋਕ ਕੁਝ ਹੋਰ ਹੀ ਕਹਿ ਰਹੇ ਹੈ ਵੱਡੇ ਦਾਨੀ ਮਨਕੀਰਤ ਔਲਖ ਦੇ ਬਾਰੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿੰਨੇ ਕੇ ਪੰਜਾਬ ਦੇ ਅੰਦਰ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੀ ਚਲਾਕੀ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਯਾਨੀ ਵਿਕਰਮ ਸਿੰਘ ਮਜੀਠੀਆ ਆਪਣੇ ਭਰਾ ਨੂੰ ਕਢਾਉਣ ਦੇ ਲਈ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਜਾਨੀ ਉਹਨੇ ਇੱਕ ਐਸੀ ਗੇਮ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਸੁਖਵੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਕਿਵੇਂ ਗੇਮ ਖੇਡੀ ਹੈ ਕਿਵੇਂ ਚਲਾਕੀ ਖੇੜ ਦਿੱਤੀ ਹੈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਸ ਤੋਂ ਵੀ ਵੱਡੀ ਖਬਰ ਜਿਹੜੀ ਕਿ ਮਨਕੀਰ ਤਾਲਖਨ ਨੂੰ ਲੈ ਕੇ ਆ 5 ਕਰੋੜ ਦਾ ਐਲਾਨ ਕੀਤਾ ਸੀ ਹਰ ਪੀੜਤਾਂ ਦੇ ਲਈ ਇਹ ਤੁਸੀਂ ਸਾਰਿਆਂ ਨੇ ਅਕਸਰ ਖਬਰ ਸੁਣੀ ਹੈ ਕਹਿੰਦੇ ਜੀ ਕਈ ਸਾਰੇ ਦਾ ਟਰੈਕਟਰ ਬਣ ਰਹੇ ਨੇ ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਦੇਣੇ ਨੇ ਔਰ ਹਰ ਪੀੜਤਾਂ ਦੀ ਮਦਦ ਕਰਨੀ ਆ ਔਰ ਕਹਿੰਦੇ ਜੀ ਹੁਣ ਵੱਡੇ ਮਨਕੀਰਤ ਦਾਨੀ ਦੀ ਹਵਾ ਨਿਕਲ ਚੁੱਕੀ ਆ ਮੈਂ ਨਹੀਂ ਕਹਿ ਰਿਹਾ ਅੱਜ ਦੀ ਖਬਰ ਦੇ ਵਿੱਚ ਤੁਸੀਂ ਖੁਦ ਸੁਣੋਗੇ ਕਿਉਂਕਿ ਮਨਕੀਰ ਤੌਣਖ ਨੇ ਟਰੈਕਟਰਾਂ ਦੀ ਬਾਤ ਵੱਡੇ ਪੱਧਰ ਦੇ ਉੱਤੇ ਸੇਵਾ ਕੀਤੀ ਹੈ ਪੂਰਾ ਪੰਜਾਬ ਜਾਣਦਾ ਪਰ ਇੱਕ ਪਾਸੇ ਨਾਕਾਮ ਰਹੇ ਗਏ ਨੇ ਇਹ ਗੱਲ ਵੀ ਸੱਚ ਸਾਬਤ ਹੋ ਚੁੱਕੀ ਹੈ ਯਾਨੀ ਮਨਕੀਰ ਤੌਣਖ ਨੇ ਐਲਾਨ ਕੀਤਾ ਸੀ ਕਿ ਭਾਈ ਅਸੀਂ ਹਰ ਪੀੜਤਾ ਨੂੰ ਯਾਨੀ ਮਦਦ ਦੇਵਾਂਗੇ ਪੰਜਾਬ ਦੇ ਅੰਦਰ ਬਹੁਤ ਸਾਰਾ ਨੁਕਸਾਨ ਹੋ ਗਿਆ ਬਹੁਤ ਸਾਰੇ ਗਰੀਬਾਂ ਦੇ ਘਰਵਾ ਟੁੱਟ ਗਏ ਨੇ ਔਰ ਬੇਕਾਰ ਹੋ ਗਏ ਸੀ ਔਰ ਅੱਜ ਪੰਜਾਬ ਦੇ ਅੰਦਰ ਮਨਕੀਰ ਤੌੜਕ ਨੂੰ ਲੈ ਕੇ ਜਿਹੜੀ ਖਬਰ ਹੈ ਉਹਦੇ ਫੈਨਸ ਨੂੰ ਬਹੁਤ ਵੱਡਾ ਧੱਕਾ ਲੱਗਣ ਵਾਲਾ ਹੈ ਕਿਉਂਕਿ ਉਹਨਾਂ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਇਹ ਦਾਵਾ ਕੀਤਾ ਸੀ ਕਿ 5 ਕਰੋੜ ਰੁਪਈਆ ਅਸੀਂ ਪੰਜਾਬ ਦੇ ਅੰਦਰ ਮਦਦ ਕਰਾਂਗੇ ਜੇਕਰ ਮਦਦ ਕਹਿੰਦੇ ਕਰਨੀ ਸੀ ਤਾਂ ਗਰੀਬ ਲੋਕਾਂ ਦੀ ਕਰਦੇ ਉਹਨਾਂ ਨੇ ਕਿਸਾਨਾਂ ਦਾ ਪੱਖ ਪੂਰਦੇ ਹੋਇਆ ਟਰੈਕਟਰ ਕਿਸਾਨਾਂ ਨੂੰ ਵੰਡ ਦਿੱਤੇ ਨੇ ਔਰ ਉਸ ਤੇ ਜਿਹੜੀ ਖਬਰ ਬੜੀ ਹੀ ਅਹਿਮ ਹੈ ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਹਿਲੀ ਖਬਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰ ਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਵਰਗਣਾ ਕੇ ਆਪਣੇ ਪਿੱਛੇ ਲੈ ਲਿਆ ਆਪਣੇ ਭਰਾ ਮਜੀਠੀਆ ਨੂੰ ਘਰਾਉਣ ਦੇ ਲਈ ਦੇਖੋ ਇੱਕ ਡੂੰਗੀ ਚਾਲ ਜਿਹੜੀ ਮੈਂ ਤੁਹਾਡੇ ਸਾਹਮਣੇ ਖਬਰ ਤਰਨ ਜਾ ਰਿਹਾ ਇਸ ਕਹਾਣੀ ਦੇ ਪਿੱਛੇ ਲੈ ਕੇ ਚੱਲਦਾ ਕਿ ਜਦੋਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਸੁਖਵੀਰ ਸਿੰਘ ਬਾਦਲ ਹਰ ਸਿਮਰਤ ਕੌਰ ਬਾਦਲ ਉਹਨਾਂ ਨੇ ਦੋਵਾਂ ਨੇ ਐਲਾਨ ਕਰ ਦਿੱਤਾ ਸੀ ਕਹਿੰਦੇ ਜੀ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣ ਪਰ ਕੋਈ ਵੀ ਪੰਜਾਬੀ ਸੜਕਾਂ ਤੇ ਨਹੀਂ ਗਏ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਉਹ ਫਿਰ ਕਹਿੰਦੇ ਆ ਨਾ ਕਹਿੰਦੇ ਸਿੱਧੀ ਉਂਗਲੀ ਦੇ ਨਾਲ ਕਿਉਂ ਨਹੀਂ ਨਿਕਲਦਾ ਤਾਂ ਕਹਿੰਦੇ ਟੇਢੀ ਕਰਨੀ ਪੈਂਦੀ ਆ ਸੋ ਉਹਨਾਂ ਨੇ ਕਰ ਦਿੱਤੀ ਆ ਤਾਂ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਅਪੀਲ ਕਰਨੀ ਚਾਹੀ ਪੰਜਾਬ ਦੇ ਲੋਕਾਂ ਨੇ ਗੱਲ ਨਹੀਂ ਮੰਨੀ ਤਾਂ ਹੁਣ ਹਰ ਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕਿਵੇਂ ਰਣਨੀਤੀ ਬਣਾ ਕੇ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦਾ ਇੱਕ ਬਹੁਤ ਵੱਡੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਾਲ ਬਣਨ ਦਿੱਤਾ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮਨਕੀਰਤ ਸਿੰਘ ਆਲਖ ਦੀ ਜਿਹੜੀ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਨਾਨ ਕੀਤਾ ਸੀ ਉਹਨਾਂ ਨੇ ਪਰ ਉਹਨਾਂ ਦੀ ਹਵਾ ਨਿਕਲ ਚੁੱਕੀ ਹੈ ਗੱਲ ਸੱਚ ਹੈ ਸੁਣੋ नाटक कर दस एनुजा रुपए इनाम च दें कोई सौ रुपया नाम च देंगे तो बड़ा हसाया बी बड़ा हासे अरियां गल के पर असी तेनाम चाब ही बनाता सुन लुखी बन गया मुखमंत्री बनना यह भंड नहीं बन सकता सी मुखमंत्री पर लोग पंजाब के भोले सी बीबिया तो खास करके भोलियां निकलिया हर बीबी ना हजार हजार रुपया दऊंगा ਵੱਡਾ ਲੈ ਲਿਆ 30000 ਰੁਪਇਆ ਉਹ ਤਾਂ ਉਦਲੀਏ ਗੱਲਾਂ ਮਾਰਦਾ ਉਹ ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗਾ ਤਾਂ ਹੈਗੇ ਨਹੀਂ ਕਹਾਵਤ ਵੀ ਆਉਂਗਾ ਤਾਂ ਕਰਕੇ ਨਿਕਲ ਜਾ ਤਾ ਸੁਣ ਲਿਆ ਪੰਜਾਬ ਵਾਲੇ ਇਹ ਉਹੀ ਔਰਤ ਹੈ ਜਿਹਦੀ ਬੀੜੀਆਂ ਮੈਂ ਕੱਲ ਵੀ ਪਾ ਚੁੱਕਿਆ ਪਰਸੋਂ ਵੀ ਪਾ ਚੁੱਕਿਆ ਜੈਨੀਆਂ ਹਰਸਿਮਰਤ ਕੌਰ ਬਾਦਲ ਨੇ ਇਹ ਔਰਤ ਨੂੰ ਵੱਡੇ ਪੱਦਰ ਦੇ ਉੱਤੇ ਮੋਟੀ ਰਕਮ ਦੇ ਕੇ ਖਰੀਦਿਆ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਆ ਪੰਜਾਬ ਦੇ ਲੋਕਾਂ ਨੂੰ ਬੜੀ ਚਲਾਕੀ ਦੇ ਨਾਲ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਬੜੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਔਰਤਾਂ ਨੇ ਪਿੱਛੇ ਲਾਉਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਲੋਕ ਬੜੇ ਸਿਆਣੇ ਨੇ ਬੜੇ ਸਿਆਣੇ ਨੇ ਇਹਨਾਂ ਬਾਦਲਾਂ ਤੇ ਇਹਨਾਂ ਦੇ ਚਮਚਿਆਂ ਦੇ ਪਿੱਛੇ ਕੋਈ ਪੰਜਾਬ ਦੀ ਭੈਣ ਨਾ ਕੋਈ ਮਾਂ ਨਾ ਬਜ਼ੁਰਗ ਨਾ ਬੱਚਾ ਕੋਈ ਨਹੀਂ ਲੱਗਦਾ ਇਹਨਾਂ ਦੀ ਹਵਾ ਫੇਰ ਤੋਂ ਨਿਕਲਣੀ ਹੈ ਪੰਜਾਬ ਦੇ ਲੋਕਾਂ ਨੂੰ ਇੰਨਾ ਵਰਗਨਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਰਹੇ ਨੇ ਕਹਿੰਦੇ ਜੀ ਮੁੱਖ ਮੰਤਰੀ ਬਣਨ ਦੇ ਕਾਬਿਲ ਨਹੀਂ ਦੀ ਸੀਗਾ ਭਗਵੰਤ ਮਾਨ ਇਹਦਾ ਬੋਝ ਕਿਲੇ ਸੁਣਾਉਣ ਵਾਲਾ ਸੀ ਦੇਖੋ ਇਹਨਾਂ ਨੂੰ ਐ ਲੱਗ ਰਿਹਾ ਕਹਿੰਦੇ ਜੀ ਸਾਨੂੰ ਜਿਹੜੀ ਰਾਜਨੀਤੀ ਬਖਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ ਲੁੱਟ ਖਸੁੱਟ ਅਸੀਂ ਕਰਨੀ ਸੀ ਇਹ ਸਾਨੂੰ ਪ੍ਰਮਾਤਮਾ ਨੇ ਬਖਸ਼ੀ ਹੈ ਹੋਰ ਬੰਦਾ ਨਹੀਂ ਕਰ ਸਕਦਾ ਪਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਦਲ ਦਿੱਤਾ ਸੀ ਬਾਈ ਦੇ ਵਿੱਚ ਉਹ ਲੋਕਾਂ ਨੂੰ ਹੁਣ ਸਹਿਣਾ ਔਖਾ ਹੋ ਗਿਆ ਜਿਹੜੇ ਇਹ ਬਾਦਲਕੇ ਨੇ ਇਹਨਾਂ ਦੇ ਚਮਚੇ ਬਹੁਤ ਸਾਰੇ ਖੜੇ ਹੋ ਗਏ ਨੇ ਪੰਜਾਬ ਦੇ ਵਿੱਚ ਦਰਸਲ ਦੇ ਵਿੱਚ ਕਰ ਕਿਉਂ ਰਹੇ ਨੇ ਸਭ ਤੋਂ ਵੱਡਾ ਸਵਾਲ ਇਹ ਆ ਇਹ ਕਿਉਂ ਕਰ ਰਹੇ ਨੇ ਕਿਉਂਕਿ ਸਿੱਧੇ ਤੌਰ ਤੇ ਇਹਨਾਂ ਨੇ ਅਪੀਲ ਕੀਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਭਗਵਾਨ ਤੇ ਮਾਨ ਨੇ ਸਾਰੇ ਮਜੀਠੀਆ ਦੇ ਉੱਤੇ ਐਕਸ਼ਨ ਕਰ ਦਿੱਤਾ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਨਿਕਲੇ ਬਲਕਿ ਉਲਟਾ ਬਿਕਰਮ ਸਿੰਘ ਮਜੀਠੀਏ ਦਾ ਸਰਵੇ ਹੋਇਆ ਇੱਕ ਨਿਊਜ਼ ਚੈਨਲ ਤੇ ਲੋਕ ਕਹਿੰਦੇ ਜੀ ਇਹਨੂੰ ਫਾਸੀ ਦੇ ਦਿਓ ਇਹਨੂੰ ਕਾਲੇ ਪਾਣੀ ਭੇਜ ਦੇ ਉਹ ਡਿਗਰੂ ਵਣ ਦੇ ਵਿੱਚ ਬੰਦ ਕਰ ਦਿਓ ਲੋਕਾਂ ਦਾ ਹਰ ਸਰਵੇ ਸੀ ਪੰਜਾਬ ਦੇ ਜਿਹੜੇ ਲੋਕ ਨੇ ਤਾਂ ਉਲਟਾ ਫੇਰ ਇਹਨਾਂ ਨੇ ਗੇਮ ਘੁਮਾ ਦਿੱਤੀ ਕਹਿੰਦੇ ਜੀ ਹੁਣ ਇਸ ਤਰ੍ਹਾਂ ਨੀਤੀ ਦੇ ਨਾਲ ਸਿੱਧੇ ਤੌਰ ਤੇ ਲੋਕਾਂ ਆਖੇ ਨਹੀਂ ਲੱਗਦੇ ਇਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਕਹਿਣਾ ਬੰਦ ਕਰ ਦਿੱਤਾ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਖਰੀਦ ਕੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਇੱਕ ਵੱਡੇ ਯਤਨ ਦੇ ਨਾਲ ਵੱਡੀ ਤਿਆਰੀ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਨਾਟਕ ਜ਼ਰੂਰ ਦੇਖ ਰਹੇ ਨੇ ਪਰ ਇਹਨਾਂ ਦੇ ਪਿੱਛੇ ਕੋਈ ਨਹੀਂ ਜਾਂਦਾ ਤੇ ਤਾਂ ਇਹੀ ਗੱਲ ਹਰਸਿਮਰਤ ਕੌਰ ਬਾਦਲ ਦੀ ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਸਾਰਾ ਪ੍ਰਿਆਸ ਚੱਲ ਰਿਹਾ ਹੈ ਦੂਜੇ ਪਾਸੇ ਆਜੋ ਮਨਕੀਰ ਤੌਲਖ ਇੱਕ ਪੰਜਾਬੀ ਸਿੰਗਰ ਨੇ ਸਾਰੇ ਪੰਜਾਬੀ ਜਾਣਦੇ ਨੇ ਉਹਨਾਂ ਨੇ 5 ਕਰੋੜ ਦਾ ਅਨਾਉਂਸਮੈਂਟ ਕੀਤੀ ਸੀ ਉਸ ਤੋਂ ਬਾਅਦ ਕਹਿੰਦੇ ਜੀ ਉਹਨਾਂ ਨੇ ਟਰੈਕਟਰ ਕੱਲੇ ਜੱਟਾਂ ਨੂੰ ਕੱਲੇ ਕਿਸਾਨਾਂ ਨੂੰ ਵੰਡੇ ਨੇ ਕਿਹੜੇ ਗਰੀਬ ਦੇ ਕੋਠੇ ਦੇ ਵਾਸਤੇ ਪੈਸੇ ਦਿੱਤੇ ਨੇ ਸਾਬਤ ਕਰਨ ਉਹ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ ਕਹਿੰਦੇ ਜੀ ਜੇਕਰ ਮਦਦ ਕਰਨੀ ਸੀ ਗਰੀਬ ਵਰਗ ਦੇ ਲੋਕਾਂ ਦੀ ਮਦਦ ਕਰਨੀ ਸੀ ਨਾ ਕਿ ਕਿਸੇ ਜ਼ਿਮੀਂਦਾਰ ਦੀ ਕਿਉਂਕਿ ਜ਼ਿਮੀਂਦਾਰ ਆ ਜਿਹੜੇ ਆਲ ਰੈਡੀ ਉਹਨਾਂ ਕੋਲ ਜ਼ਮੀਨ ਆ ਜਿਹੜੇ ਗਰੀਬਾਂ ਕੋਲ ਜ਼ਮੀਨ ਵੀ ਹੈ ਨਹੀਂ ਉਹਨਾਂ ਦੀ ਕੋਈ ਦੱਬੀ ਵੀ ਨਹੀਂ ਗਈ ਖੁਦ ਉਹਨਾਂ ਦੇ ਇੰਨੇ ਇੰਨੇ ਘਰ ਸੀ ਉਹ ਦੱਬੇ ਕੁਚਲੇ ਗਏ ਟੁੱਟ ਗਏ ਤਾਂ ਉਹਨਾਂ ਲੋਕਾਂ ਦੀ ਹਾਲਤ ਕੀ ਹੋਣੀ ਹੈ ਇਹ ਗੱਲ ਸਮਝ ਕੇ ਦੇਖਣੀ ਚਾਹੀਦੀ ਹੈ ਹਾਜੇ ਮਦਦ ਕਰਨੀ ਸੀ ਵੱਡੇ ਪੱਦਰ ਤੇ ਕਰ ਦਿੰਦੇ ਕਿਸੇ ਹੋਰ ਪ੍ਰਕਾਰ ਕਰ ਦਿੰਦੇ ਪਰ ਗਰੀਬ ਲੋਕਾਂ ਨੂੰ ਜਿਹੜਾ ਧੱਕਾ ਲੱਗਿਆ ਕਹਿੰਦੇ ਜੀ ਉਹਨੇ ਇਕੱਲਾ ਪੱਖ ਪੂਰੇ ਜੱਟਾਂ ਦਾ ਇਹ ਗੱਲ ਸਾਫ਼ ਹੈ ਇਹ ਮੈਂ ਨਹੀਂ ਪੂਰਾ ਪੰਜਾਬ ਕਹਿ ਰਿਹਾ ਵਿਰੋਧ ਖੁਦ ਖੜਾ ਕਰਵਾ ਲਿਆ ਮਨਕੀਰ ਤੌਲਖ ਨੇ ਬਹੁਤ ਵੱਡਾ ਰੌਲਾ ਪੈ ਗਿਆ ਕਹਿੰਦੇ ਜੀ ਟਰੈਕਟਰਾਂ ਦੀ ਸੇਵਾ ਕੀਤੀ ਹੈ ਹੋਰ ਕਿਹੜੀ ਸੇਵਾ ਕਰਤੀ ਪੰਜਾਬ ਦੇ ਅੰਦਰ ਵੱਡੇ ਦਾਨੀ ਦੀ ਕਹਿੰਦੇ ਜੀ ਹਵਾ ਨਿਕਲ ਗਈ ਹੈ ਇਹ ਪੰਜਾਬ ਦੇ ਅੰਦਰ ਚਰਚਾ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਜੇਕਰ ਮਨਕੀਰ ਤੌਲਖ ਚੰਗੇ ਹੋਣ ਤਾਂ ਇਹਨਾਂ ਦੀ ਸੇਵਾ ਜਿਹੜੀ ਹੋ ਗਈ ਹੈ ਬਹੁਤ 100 ਟਰੈਕਟਰ ਦੀ ਵਜਾਏ 10 20 50 ਜੋ ਬੰਦੇ ਗਏ ਠੀਕ ਹੈ ਬਾਕੀ ਦੀ ਸੇਵਾ ਉਹਨਾਂ ਲੋਕਾਂ ਦੀ ਕਰੇ ਜਿਨ੍ਹਾਂ ਲੋਕਾਂ ਦੇ ਬਿਲਕੁਲ ਛੱਤ ਹੈ ਨਹੀਂ ਸਿਰ ਦੇ ਉੱਤੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਹਰ ਸਿਮਰਤ ਕੌਰ ਤੇ ਸੁਖਬੀਰ ਸਿੰਘ ਬਾਦਲ ਨੇ ਜਦੋਂ ਦੇਖਿਆ ਕਿ ਉਹਨਾਂ ਦੀਆਂ ਧਮਕੀਆਂ ਜੁੜੀਆਂ ਮੈਂ ਸੀ ਮੌਜੂਦਾ ਸੀਐਮ ਤੇ ਪ੍ਰਸ਼ਾਸਨ ਦੇ ਉੱਤੇ ਅਸਰ ਨਹੀਂ ਕਰਨਦੀਆਂ ਹੈਗੀਆਂ ਤੇ ਉਹਨਾਂ ਨੇ ਲੋਕਾਂ ਨੂੰ ਖੇਡਣਾ ਸ਼ੁਰੂ ਕਰ ਦਿੱਤਾ ਜਿਸ ਤਰ੍ਹਾਂ ਕਿ ਹੁਣ ਕੁਝ ਬੀਬੀਆਂ ਜੁੜੀਆਂ ਮੈਂ ਉਹ ਸੀਐਮ ਭਗਵੰਤ ਮਾਨ ਦੇ ਖਿਲਾਫ ਬੋਲ ਰਹੀਆਂ ਹੈਗੀਆਂ ਮੈਂ ਉਸ ਗੱਲ ਤੇ ਜਿਹੜੀ ਸੀਐਮ ਭਗਵੰਤ ਮਾਨ ਨੇ ਹਰ ਸਿਮ ਉਦੇ ਉੱਤੇ ਜਿਹੜੀਆਂ ਮੈਂ ਪੜਕਾਉ ਬਿਆਨ ਦੇ ਰਹੀਆਂ ਹੈਗੀਆਂ ਮੈਂ ਆਪਣਾ ਗੁੱਸਾ ਜਿਹੜਾ ਵਾ ਜ਼ਾਹਰ ਕਰੰਦੀਆਂ ਹੈਗੀਆਂ ਔਰ ਉਹਨਾਂ ਦੀ ਸ਼ਬੀ ਖਰਾਬ ਕਰਨੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਜਦ ਕਿ ਅਸਲ ਹਕੀਕਤ ਇਹ ਹੈ ਕਿ ਪੰਜਾਬ ਦੇ ਲੋਕ ਜਿਹੜੀ ਹੈ ਸਾਰੀ ਗੱਲ ਜਾਣਗੇ ਹੈਗੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ 25 ਸਾਲ ਤੱਕ ਇਹਨਾਂ ਨੇ ਪੰਜਾਬ ਤੇ ਰਾਜ ਕੀਤਾ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਉੱਤੇ ਲਾਇਆ ਅੱਜ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਨੂੰ ਬਿਹਤਰ ਕਰਾਂਗੇ ਅਸੀਂ ਪੰਜਾਬ ਨੂੰ ਤਰੱਕੀ ਤੇ ਖੁਸ਼ਹਾਲ ਜਿਹੜਾ ਵਾ ਬਣਾਵਾਂਗੇ ਤਰੱਕੀ ਹੋਏਗੀ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਜਿਹੜੇ ਮਸਲੇ ਆ ਉਹ ਦੂਰ ਕਰਾਂਗੇ ਇਹ ਮਸਲੇ ਨਾਲ ਨੇ 25 ਸਾਲ ਕਿਉਂ ਨਾ ਦੂਰ ਕੀਤੇ ਹੁਣ ਸਿਰਫ ਔਰ ਸਿਰਫ ਇਸ ਪਲਾਨ ਦੇ ਪਿੱਛੇ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਦਾ ਮਕਸਦ ਹੈਗਾ ਵੈ ਕਿਉਂਕਿ ਜਦੋਂ ਲੋਕਾਂ ਨੂੰ ਇਹ ਕਾਲ ਦਿੱਤੀ ਗਈ ਕਿ ਵਿਕਰਮ ਸਿੰਘ ਮਜੀਠੀਆ ਦੀ ਰਿਹਾਈ ਵਾਸਤੇ ਸੜਕਾਂ ਤੇ ਆਵੋ ਪਰ ਲੋਕਾਂ ਨੇ ਇਸ ਚੀਜ਼ ਨੂੰ ਨਹੀਂ ਮੰਨਿਆ ਔਰ ਉਹ ਇਹਨਾਂ ਦੇ ਪਿੱਛੇ ਨਹੀਂ ਲੱਗੇ ਔਰ ਸੜਕਾਂ ਤੇ ਨਹੀਂ ਨਿਕਲੇ ਤੇ ਫਿਰ ਹੁਣ ਉਹਨਾਂ ਨੇ ਨਵਾਂ ਹਰਬਾ ਜਿਹੜਾ ਇਸਤੇਮਾਲ ਕੀਤਾ ਹੈਗਾ ਵੈ ਹਮਦਰਦੀ ਐਡਾ ਕਾਰਡ ਇਸਤੇਮਾਲ ਕੀਤਾ ਔਰ ਕੁਝ ਔਰਤਾਂ ਜਨਾ ਨੂੰ ਹੋ ਸਕਦਾ ਪੈਸੇ ਦੇ ਕੇ ਖਰੀਦਿਆ ਹੋਵੇ ਜੜੀਆਂ ਦਾ ਸੀਐਮ ਭਗਵੰਤ ਮਾਨ ਦੇ ਖਿਲਾਫ ਬੋਲਣ ਦੀਆਂ ਹੈਗੀਆਂ ਵੈ ਇਹਦੇ ਪਿੱਛੇ ਸਿਰਫ ਔਰ ਸਿਰਫ ਹੁਣ ਮਕਸਦ ਆ ਬਿਕਰਮ ਸਿੰਘ ਮਜੀਠੀਆ ਦੀ ਰਹਾਈ ਹੈਗੀ ਹੈ ਪੰਜਾਬ ਦੇ ਲੋਕ ਇਹ ਗੱਲ ਜਾਣਦੇ ਹੈਗੇ ਆ ਉਹ ਕਿਸੇ ਵੀ ਅਣਪੋਹਲ ਚ ਨਹੀਂ ਹੈਗੇ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازمی ਦੱਸੋ ਰੱਖਿਓ ਆਪਣਾ ਧਿਆਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼